ਦਲਜੀਤ ਸਿੰਘ ਜੀ, ਯੂਕੇ ਨੇ ਇੱਕ ਵਾਰ ਫੇਰ ਆਪਣੀ ਕਿੰਗਡਮ ਪੂਰੀ ਦੁਨੀਆ ਨੂੰ ਦਿਖਾਈ ਹੈ। ਜਿਸ ਤਰੀਕੇ ਆਪਾਂ ਦੇਖਦੇ ਹਾਂ ਕਿ ਜਿਵੇਂ ਉਹਨੇ ਇੰਨੇ ਮੁਲਕਾਂ ਤੇ ਰਾਜ ਕੀਤਾ, ਜਿਸ ਦੇ ਤਹਿਤ ਭਾਰਤ ਅਤੇ ਪਾਕਿਸਤਾਨ ਵਰਗੇ ਦੇਸ਼ ਨਿਕਲ ਕੇ ਆਏ, ਇਸੇ ਤਰੀਕੇ ਹੁਣ ਫੇਰ ਯੂਕੇ ਨੇ ਆਪਣੀ ਆਪਣੀ ਕਿੰਗਡਮ ਦਿਖਾਉਂਦੇ ਹੋਏ ਅਮਰੀਕਾ ਤੋਂ ਵੀ ਦੋ ਕਦਮ ਅੱਗੇ ਵਧਦੇ ਹੋਏ ਇੱਕ ਘੋਸ਼ਣਾ ਕੀਤੀ ਹੈ ਕਿ ਉਹ ਪੈਲਸਟਾਈਨ ਨੂੰ ਪੂਰੀ ਕਹਿ ਲਓ ਕਿ ਇੱਕ ਕੰਟਰੀ ਦੇ ਵਜੋਂ, ਇੱਕ ਦੇਸ਼ ਦੇ ਵਜੋਂ ਉਹ ਮਾਨਤਾ ਦੇ ਰਹੇ ਨੇ। ਜਿੱਦਾਂ ਕਿ ਪਹਿਲਾਂ ਫਰਾਂਸ ਵੀ ਦੇ ਚੁੱਕੀ ਹੈ, ਹਾਲਾਂਕਿ ਇਸ ਦੇ ਨਾਲ ਹੋਰ ਕਈ ਵੱਡੇ ਮੁਲਕ ਵੀ, ਕੈਨੇਡਾ ਵਰਗੇ ਮੁਲਕ ਵੀ ਹੋ ਸਕਦਾ ਸ਼ਾਮਲ ਹੋਣ ਦੀ ਤਿਆਰੀ ਵਿੱਚ ਨੇ, ਜੋ khabra ਆ ਰਹੀਆਂ ਨੇ। ਪਰ ਕਿਵੇਂ ਦੇਖਦੇ ਹੋ, ਇੱਕ ਵਾਰ ਫੇਰ ਯੂਕੇ ਨੇ ਆਪਣੀ ਕਿੰਗਡਮ ਦਿਖਾਉਂਦੇ ਹੋਏ ਦੁਨੀਆ ਨੂੰ, ਯਾਨੀ ਕਿ ਅਮਰੀਕਾ ਜਿੱਥੇ ਇੱਕ ਪਾਸੇ ਸਾਰੇ ਚੀਜ਼ਾਂ ਨੂੰ ਹੈਂਡਲ ਕਰਨ ਤੇ ਲੱਗਿਆ ਹੋਇਆ, ਪਰ ਫਿਰ ਵੀ ਯੂਕੇ ਨੇ ਅੱਗੇ ਵਧਿਆ ਦੋ ਕਦਮ ਅਮਰੀਕਾ ਤੋਂ ਅਤੇ ਸਿੱਧੇ ਤੌਰ ਉੱਤੇ ਉਹਨੇ ਕਹਿ ਦਿੱਤਾ ਕਿ ਉਹ ਪੈਲਸਟਾਈਨ ਨੂੰ ਰਿਕੋਗਨਾਈਜ਼ ਦੇਣਗੇ। ਕਿਵੇਂ ਦੇਖਦੇ ਹੋ ਸਾਰੀ ਖਬਰ ਤੁਸੀਂ?
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ। ਯੂਨਾਈਟਿਡ ਕਿੰਗਡਮ ਜਿਹਦਾ ਕਹਿੰਦੇ ਆ ਕਿ ਰਾਤ ਨਹੀਂ ਸੀ ਪੈਂਦੀ ਹੁੰਦੀ, ਦਿਨ ਚੜ੍ਹ ਚੜ੍ਹਿਆ ਰਹਿੰਦਾ ਹੁੰਦਾ ਸੀ ਜਿਨ੍ਹਾਂ ਦੇ ਰਾਜ ਦਾ, ਤੇ ਭਾਰਤ ਪਾਕਿਸਤਾਨ ਦੀ ਵੰਡ ਕਰਵਾ ਕੇ ਦੋ ਮੁਲਕ ਬਣਾਉਣ ਵਾਲਾ ਵੀ ਇੰਗਲੈਂਡ ਸੀ। ਉਸ ਤੋਂ ਬਾਅਦ ਬਹੁਤ ਸਾਰੀਆਂ ਐਸੀਆਂ ਕਲੋਨੀਜ਼ ਦੁਨੀਆ ਦੇ ਵਿੱਚ ਜਿਹੜੀਆਂ ਸੀਗੀਆਂ, ਬਾਅਦ ਚ ਆਜ਼ਾਦ ਭਾਵੇਂ ਕਰ ਦਿੱਤੀਆਂ ਗਈਆਂ, ਸੋ ਉਹ ਇੰਗਲੈਂਡ ਦੇ ਥੱਲੇ ਰਹੀਆਂ। ਮਤਲਬ ਅੱਧੀ ਦੁਨੀਆ ਦੇ ਉੱਤੇ ਕਹਿੰਦੇ ਆ ਕਿ ਰਾਜ ਕੀਤਾ ਇੰਗਲੈਂਡ ਨੇ, ਤੇ ਜਿਹੜੇ ਮੁਲਕ ਬਣਾਏ ਨੇ ਉਹ ਗੱਲ ਵੱਖਰੀ ਹੈ। ਸੋ ਹੁਣ ਜਦੋਂ ਇਜ਼ਰਾਈਲ ਦੀ ਵੀ ਜਦੋਂ ਮੈਂ ਗੱਲ ਕਰਾਂ, ਤੁਹਾਨੂੰ ਇਹ ਵੀ ਇੰਟਰਸਟਿੰਗ ਦੱਸ ਦਿੰਦਾ ਕਿ ਇਜ਼ਰਾਈਲ ਵੀ ਜਿਹੜਾ ਹੈ ਉਹਨੂੰ ਵੀ ਮਾਨਤਾ ਇੰਗਲੈਂਡ ਨੇ ਦਿੱਤੀ ਸੀ। ਸੋ ਹੁਣ ਜਿਹੜੀ ਵੱਡੀ ਅਪਡੇਟ ਕਹਿ ਲਈਏ, ਇੱਕ ਦੁਨੀਆ ਦੀ ਵੱਡੀ ਅਪਡੇਟ, ਉਹ ਇਹ ਹੈ ਕਿ ਪੈਲੇਸਟਾਈਨ, ਜਿਹਨੂੰ ਫਲਸਤੀਨ ਵੀ ਕਹਿੰਦੇ ਆ, ਗਾਜ਼ਾ ਜਿੱਥੇ ਲੜਾਈ ਲੱਗੀ ਹੋਈ ਆ ਇਜ਼ਰਾਈਲ ਦੀ, ਇਜ਼ਰਾਈਲ ਉਹਨਾਂ ਦੇ ਉੱਤੇ ਲਗਾਤਾਰ ਬੰਬਾਰੀ ਕਰ ਲਿਆ ਕਰ ਰਿਹਾ, ਤੇ ਜਿੱਥੇ ਮਾਸੂਮ ਬੱਚੇ, ਬਜ਼ੁਰਗ, ਬੀਬੀਆਂ ਜਿਹੜੀਆਂ ਨੇ ਉਹ ਨਿੱਤ ਦਿਨ ਮਾਰੀਆਂ ਜਾ ਰਹੀਆਂ, ਤੇ ਕੁਪੋਸ਼ਣ ਜਿਹਨੂੰ ਭੁੱਖਮਰੀ ਕਿਹਾ ਜਾਂਦਾ, ਗਾਜ਼ਾ ਦੇ ਅੰਦਰ ਭੁੱਖਮਰੀ ਜਿਹੜੀ ਇੰਨੀ ਫੈਲ ਚੁੱਕੀ ਹੈ ਕਿ ਲੋਕ ਭੁੱਖ ਦੇ ਨਾਲ ਮਰ ਰਹੇ ਨੇ, ਤਰਾਹ ਤਰਾਹ ਕਰ ਰਹੇ ਆ ਲੋਕ ਪੈਲੇਸਟਾਈਨ ਦੇ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਇਜ਼ਰਾਈਲ ਦਾ ਆਪਾਂ ਕਹੀਏ ਕੁਕਰਮ, ਜ਼ੁਲਮ ਜਿਹੜਾ ਹੈਗਾ ਉਹ ਢਹਿ ਰਿਹਾ ਪੈਲੇਸਟਾਈਨ ਦੇ ਉੱਤੇ। ਤੇ ਇਹ ਇਹ ਗੱਲ ਤੇ ਆਉਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਇੰਗਲੈਂਡ ਹੋਵੇ ਭਾਵੇਂ ਅਮਰੀਕਾ, ਇਹ ਪਹਿਲਾਂ ਸਾਰੇ ਇਜ਼ਰਾਈਲ ਦੀ ਸਪੋਰਟ ਕਰਦੇ ਰਹੇ ਨੇ, ਬੇਸ਼ੱਕ ਹੁਣ ਵੀ ਕਰਦੇ ਹੋਣ। ਇਹਨਾਂ ਨੇ ਰੱਜ ਕੇ ਕਿਹਾ ਵੀ ਕੁੱਟੋ। ਜੇ ਹੁਣ ਅਮਰੀਕਾ ਦੇ ਵੀ ਬਿਆਨ ਦੇਖੀਏ ਤਾਂ ਅਮਰੀਕਾ ਇੱਕ ਵਾਰ ਵੀ ਨਹੀਂ ਕਿਹਾ ਅਮਰੀਕਾ ਨੇ ਕਿ ਇਜ਼ਰਾਈਲ ਨੂੰ ਸੀਜ਼ ਫਾਇਰ ਕਰ ਦੇਣਾ ਚਾਹੀਦਾ। ਹਾਲਾਂਕਿ ਉੱਤੋਂ ਇਹੋ ਜਿਹੇ ਬਿਆਨ ਆਉਂਦੇ ਰਹੇ ਆ ਕਿ ਇਹਨਾਂ ਨੂੰ ਰੱਜ ਕੇ ਕੁੱਟਣਾ ਚਾਹੀਦਾ। ਸੋ ਅੱਜ ਜਿਹੜੀ ਗੱਲਬਾਤ ਹੋਈ ਹੈ ਉਹ ਇੱਕ ਵੱਖਰੇ ਤਰੀਕੇ ਦੀ ਗੱਲਬਾਤ ਹੈਗੀ ਹੈ। ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਨਾਲ ਨਾਲ ਕਿ ਇੰਗਲੈਂਡ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰਾ ਹੈ ਲੰਬੇ ਸਮੇਂ ਤੋਂ ਫਲਸਤੀਨ ਦੇ ਹੱਕ ਦੇ ਵਿੱਚ ਪ੍ਰੋਟੈਸਟ ਕਰਦਾ ਆ ਰਿਹਾ ਸੀ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੁੰਦੀਆਂ ਰਹੀਆਂ। ਬਹੁਤ ਵਾਰ ਇਹ ਵੀ ਕਿਹਾ ਗਿਆ ਕਿ ਫਲਸਤੀਨ ਦੇ ਝੰਡੇ ਜਿਹੜੇ ਆ ਉਹ ਨਾ ਲੈ ਕੇ ਜਾਓ। ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਯੂਨੀਵਰਸਿਟੀਆਂ ਤੱਕ ਦੇ ਵਿੱਚ ਜਿਹੜੇ ਪ੍ਰੋਟੈਸਟ ਹੋਏ ਨੇ, ਉੱਥੇ ਗ੍ਰਿਫਤਾਰੀਆਂ ਹੋਈਆਂ ਸਟੂਡੈਂਟਸ ਦੀਆਂ ਜਿਹੜੇ ਫਲਸਤੀਨ ਦੇ ਹੱਕ ਦੇ ਵਿੱਚ ਗੱਲ ਕਰਦੇ ਰਹੇ ਆ। ਸੋ ਫਿਰ ਕੀ ਹੁੰਦਾ, ਫਿਰ ਇੱਕ ਇਹਦੇ ਵਿੱਚ ਤਾਜ਼ਾ ਅਪਡੇਟ ਜਿਹੜੀ ਉਹ ਆਉਂਦੀ ਬਾਅਦ ਵਿੱਚ ਕਿ ਕੈਨੇਡਾ ਕਹਿ ਦਿੰਦਾ ਕਿ ਜੇ ਨੇਤਨਯਾਹੂ ਜਿਹੜੇ ਇਜ਼ਰਾਈਲ ਦੇ ਨੇ, ਉਹ ਜੇ ਕਿਤੇ ਕੈਨੇਡਾ ਆਉਂਦੇ ਆ ਤੇ ਉਹਨਾਂ ਦੀ ਗ੍ਰਿਫਤਾਰੀ ਹੋ ਜਾਏਗੀ। ਫਿਰ ਇਸ ਤਰ੍ਹਾਂ ਦਾ ਹੀ ਇੱਕ ਐਲਾਨ ਇੰਗਲੈਂਡ ਵੱਲੋਂ ਵੀ ਹੁੰਦਾ। ਪਰ ਅੱਜ ਦੀ ਜਿਹੜੀ ਵੱਡੀ ਅਪਡੇਟ ਹੈਗੀ ਹੈ ਆ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਆਈ ਹੈ, ਕੀਅਰ ਸਟਾਮਰ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਯੂਨਾਈਟਿਡ ਕਿੰਗਡਮ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਗੱਲ ਬੜੇ ਤਰੀਕੇ ਦੇ ਨਾਲ, ਲਹਿਜੇ ਦੇ ਨਾਲ, ਬੜੇ ਸੋਹਣੇ ਤਰੀਕੇ ਦੇ ਨਾਲ ਇਹ ਗੱਲ ਸਾਰੀ ਸਮਝਾਈ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਇਜ਼ਰਾਈਲ ਤੇ ਜਿਹੜੀ ਗਾਜ਼ਾ ਦੇ ਵਿੱਚ ਜਾਂ ਫਲਸਤੀਨ ਦੇ ਵਿੱਚ ਜਿਹੜੀ ਉਹ ਜੰਗ ਚੱਲ ਰਹੀ ਹੈ, ਉੱਥੇ ਬੱਚੇ ਜਿਹੜੇ ਮਰ ਰਹੇ ਨੇ, ਮਾਸੂਮ ਮਰ ਰਹੇ ਨੇ, ਇਹ ਸਾਰਾ ਕੁਝ ਉਹਨਾਂ ਨੇ ਜਿੱਦਾਂ ਗੱਲਬਾਤ ਕੀਤੀ, ਮੈਂ ਤੁਹਾਨੂੰ ਦੱਸਦਾ। ਉਹਨਾਂ ਨੇ ਕਿਹਾ ਕਿ ਹਮਾਸ ਜਿਹੜਾ ਟੈਰਰਿਸਟ ਜਿਹੜਾ ਗਰੁੱਪ ਆ, ਉਹਨਾਂ ਨੇ ਸ਼ੁਰੂਆਤ ਕੀਤੀ, ਉਹਨਾਂ ਨੇ ਇਜ਼ਰਾਈਲ ਦੇ ਉੱਤੇ ਜਿਹੜੇ ਹੈਗੇ ਆ ਬੰਬਾਰੀਆਂ ਕੀਤੀਆਂ ਜਾਂ ਹੋਰ ਜਿਹੜਾ ਕੰਮ ਕਰਨਾ ਸੀ ਉਹ ਕੀਤਾ। ਉਸ ਤੋਂ ਬਾਅਦ ਉਹਨਾਂ ਦੇ ਬਹੁਤ ਸਾਰੇ ਲੋਕ ਜਿਹੜੇ ਇਜ਼ਰਾਈਲੀ ਸੀਗੇ, ਉਹਨਾਂ ਨੂੰ ਹੋਸਟੇਜ ਯਾਨੀ ਕਿ ਬੰਦੀ ਬਣਾ ਕੇ ਅੱਜ ਤੱਕ ਰੱਖਿਆ ਹੋਇਆ। ਤੇ ਕਹਿੰਦਾ ਵੀ ਇਹ ਸਾਰਾ ਕੁਝ ਦੇਖਦੇ ਹੋਇਆਂ ਮੈਂ ਕੱਲ ਹੀ ਹਜੇ ਡੋਨਲਡ ਟਰੰਪ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਅੱਜ ਯੂਨਾਈਟਿਡ ਕਿੰਗਡਮ ਵੱਲੋਂ ਮੈਂ ਐਲਾਨ ਕਰਦਾ ਕਿ ਆਉਂਦੇ ਮਹੀਨਿਆਂ ਦੇ ਵਿੱਚ, ਸਤੰਬਰ ਜਾਂ ਅਕਤੂਬਰ ਦੀ ਉਹਨਾਂ ਨੇ ਗੱਲ ਕੀਤੀ ਹੈ, ਕਿ ਅਸੀਂ ਪੈਲਸਤਾਈਨ ਨੂੰ ਇੱਕ ਅਲੱਗ ਦੇਸ਼ ਘੋਸ਼ਿਤ ਕਰਨ ਜਾ ਰਹੇ ਹਾਂ। ਸੋ ਇਹ ਬਹੁਤ ਵੱਡੀ ਗੱਲ ਹੈ ਵੈਸਟ ਵਾਸਤੇ। ਆਪਾਂ ਇੱਕ ਇਹਦੇ ਵਿੱਚ ਇਹ ਵੀ ਗੱਲ ਮੰਨੀਏ ਕਿ ਛਪੰਜਾ ਮੁਲਕ ਮੰਨੇ ਜਾਂਦੇ ਨੇ ਮੁਸਲਮਾਨਾਂ ਦੇ, ਕਿਸੇ ਛਪੰਜਾ ਦੇ ਵਿੱਚੋਂ ਕਿਸੇ ਮੁਸਲਮਾਨ ਕੰਟਰੀ ਨੇ ਇਹ ਗੱਲ ਨਹੀਂ ਕਹੀ ਕਿ ਪੈਲਸਤੀਨ ਦੇ ਹੱਕ ਦੇ ਵਿੱਚ ਅਸੀਂ ਡਟ ਕੇ ਖੜਾਂਗੇ ਜਾਂ ਇਹਨੂੰ ਅਲੱਗ ਦਰਜਾ ਦਿੱਤਾ ਜਾਵੇ ਜਾਂ ਉੱਥੇ ਕਹਿਰ ਹੋ ਰਿਹਾ। ਸਾਰੇ ਆਪੋ ਆਪਣੇ ਬੀਨ ਵਜਾਉਣ ਦੇ ਉੱਤੇ ਲੱਗੇ ਹੋਏ ਨੇ, ਆਪੋ ਆਪਣੇ ਰਾਗ ਅਲਾਪਣ ਦੇ ਉੱਤੇ ਲੱਗੇ ਹੋਏ ਨੇ। ਪਰ ਗੱਲ ਫੇਰ ਆ ਜਾਂਦੀ ਹੈ ਕਿ ਵੈਸਟ ਪਹਿਲਾਂ ਵੀ ਰਾਜਾ ਸੀ, ਕਿੰਗ ਸੀ ਤੇ ਅੱਜ ਵੀ ਹੈ। ਜਿਵੇਂ ਗੱਲ ਕੀਤੀ ਉਹਨਾਂ ਨੇ ਕਿ ਡੋਨਲਡ ਟਰੰਪ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ, ਹੁਣ ਤੁਸੀਂ ਇੱਥੇ ਇਹ ਵੀ ਦੇਖੋ ਵੀ ਕੰਮ ਕਿੱਦਾਂ ਹੁੰਦੇ ਨੇ, ਇਹ ਇਹ ਜਿਹੜੀਆਂ ਫਾਈਵ ਆਈਜ਼ ਹੈ ਕੰਮ ਕਿੱਦਾਂ ਕਰਦੀਆਂ। ਹੁਣ ਚਾਹੁੰਦੇ ਤਾਂ ਡੋਨਲਡ ਟਰੰਪ ਹੋਰੀ ਆਪ ਹੀ ਬਿਆਨ ਦੇ ਦਿੰਦੇ, ਉਹਨਾਂ ਨੂੰ ਕੀ ਹੈ, ਜਿੱਥੇ ਬੇਬਾਕੀ ਦੇ ਨਾਲ ਰੋਜ਼ ਬੋਲਦੇ ਨੇ, ਵੱਖ-ਵੱਖ ਬਿਆਨ ਦੇ ਰਹੇ ਨੇ, ਇੰਡੀਆ ਦੇ ਖਿਲਾਫ ਬਹੁਤ ਬਿਆਨ ਆ ਰਹੇ ਆ, ਸੋ ਉਹ ਚਾਹੁੰਦੇ ਤਾਂ ਆਪ ਬਿਆਨ ਦੇ ਸਕਦੇ ਸੀ। ਪਰ ਕੀਅਰ ਸਟਾਮਰ ਵੱਲੋਂ ਜਿਹੜਾ ਇਹ ਬਿਆਨ ਦਵਾਉਣਾ, ਇਹ ਇਹਦੇ ਵਿੱਚ ਵੀ ਬਹੁਤ ਵੱਡੀ ਜਿਹੜੀ ਗੱਲਬਾਤ ਹੈਗੀ ਆ, ਆਉਂਦੇ ਸਮੇਂ ਦੇ ਵਿੱਚ ਸ਼ਾਇਦ ਸਾਨੂੰ ਸੁਣਨ ਨੂੰ ਮਿਲੇਗੀ ਵੀ ਆਖਰ ਕਿਉਂ ਇਸ ਤਰ੍ਹਾਂ ਕਿਉਂ ਕੀਤਾ ਗਿਆ, ਅਮਰੀਕਾ ਨੇ ਪਹਿਲ ਕਿਉਂ ਨਹੀਂ ਕੀਤੀ। ਹੁਣ ਦੇਖੋ, ਇੱਕ ਪਾਸੇ ਨੇਤਨਯਾਹੂ ਦੇ ਨਾਲ ਯਾਰੀ ਵੀ ਨਿਭਾਉਂਦੇ ਨੇ ਤੇ ਹੁਣ ਇੰਗਲੈਂਡ ਦੀ ਵੀ ਜਿਹੜੀ ਗੱਲ ਹੈ, ਇੰਗਲੈਂਡ ਵੀ ਸਮੇਂ-ਸਮੇਂ ਦੇ ਉੱਤੇ ਬਿਆਨ ਦਿੰਦਾ ਆ ਰਿਹਾ ਕਿ ਅਸੀਂ ਇਜ਼ਰਾਈਲ ਦੇ ਨਾਲ ਡਟ ਕੇ ਖੜੇ ਹੋਏ ਹਾਂ। ਪਰ ਅੱਜ ਜੇ ਕੀਅਰ ਸਟਾਮਰ ਯਾਨੀ ਕਿ ਯੂਕੇ, ਯੂਨਾਈਟਿਡ ਕਿੰਗਡਮ ਆਪਣੇ ਵੱਲੋਂ ਅਫੀਸ਼ੀਅਲੀ ਇਹ ਘੋਸ਼ਿਤ ਕਰਦਾ ਹੈ ਕਿ ਪੈਲੇਸਟਾਈਨ ਨੂੰ ਅਸੀਂ ਅਲੱਗ ਦੇਸ਼ ਘੋਸ਼ਿਤ ਕਰਨ ਜਾ ਰਹੇ ਹਾਂ, ਤੇ ਇਹ ਨੇਤਨਯਾਹੂ ਜਾਂ ਫਿਰ ਇਜ਼ਰਾਈਲ ਦੇ ਤਾਂ ਖਿਲਾਫ ਹੀ ਹੈ। ਸੋ ਮਤਲਬ ਕਹਿਣ ਦਾ ਵੀ ਦੇਖੋ ਨੀਤੀਆਂ ਬਦਲਦੀਆਂ ਕਿਵੇਂ ਆ, ਪਾਲਿਸੀਆਂ ਬਦਲਦੀਆਂ ਕਿਵੇਂ ਆ, ਕਿੱਧਰ ਬੈਨੀਫਿਟ ਹੈਗਾ, ਕਿੱਧਰ ਜਾਣਾ, ਇਹ ਲੋਕ ਕਿਵੇਂ ਸੋਚਦੇ ਨੇ, ਆਪਾਂ ਨੂੰ ਵੀ ਸਿੱਖਣਾ ਚਾਹੀਦਾ ਇਹਦੇ ਤੋਂ ਕਿ ਕਿਸ ਤਰੀਕੇ ਦੇ ਨਾਲ ਕਿਹੜੀ ਗੱਲਬਾਤ ਹੈ। ਹੁਣ ਨੇਤਨਯਾਹੂ ਇਹਦਾ ਇਹਦਾ ਰਿਸਪੌਂਸ ਕਿਵੇਂ ਕਰੂਗਾ, ਉਹ ਕੀ ਸੋਚਦਾ ਹੋਊਗਾ, ਇਜ਼ਰਾਈਲ ਕੀ ਸੋਚਦਾ ਹੋਏਗਾ ਵੀ ਇਹ ਤਾਂ ਯਾਰ ਸਾਰੀਆਂ ਕੰਟਰੀਆਂ ਮੇਰੇ ਨਾਲ ਖੜੀਆਂ, ਮੈਨੂੰ ਬਣਾਉਣ ਵਾਲੀਆਂ ਨੇ। ਜਿਹੜੇ ਯੂਨਾਈਟਿਡ ਕਿੰਗਡਮ ਨੇ ਇਜ਼ਰਾਈਲ ਬਣਾਇਆ, ਅੱਜ ਉਹ ਕਹਿੰਦਾ ਪਿਆ ਵੀ ਜਿਹੜਾ ਪੈਲਸਤੀਨ ਹੈਗਾ ਉਹਨੂੰ ਅਲੱਗ ਕਰੋ, ਉਹ ਅਲੱਗ ਕੰਟਰੀ ਹੈਗੀ ਆ। ਸੋ ਉਹਦੇ ਵਿੱਚ ਮੈਂ ਥੱਲੋਂ ਅੱਗੇ ਅੱਗੇ ਹੋਰ ਇੱਕ ਐਡ ਕਰ ਦੇਵਾਂ ਗੱਲ ਕਿ ਕੀਅਰ ਸਟਾਰਮਰ ਹੋਰਾਂ ਨੇ ਹਮਾਸ ਨੂੰ ਵੀ ਇਹ ਗੱਲ ਕਹੀ ਹੈ, ਉਹਨੂੰ ਵਾਰਨ ਵੀ ਕੀਤਾ ਕਿ ਤੁਸੀਂ ਅੱਜ ਤੋਂ ਬਾਅਦ ਕੋਈ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਨਹੀਂ ਕਰੋਗੇ, ਕੋਈ ਅੱਤਵਾਦੀ ਹਮਲਾ ਜਿਹੜਾ ਹੈਗਾ ਇਜ਼ਰਾਈਲ ਦੇ ਉੱਤੇ ਨਹੀਂ ਕਰੋਗੇ ਤੇ ਜਿਹੜੇ ਉਹਨਾਂ ਦੇ ਹੋਸਟੇਜ ਬਣਾ ਕੇ ਤੁਸੀਂ ਰੱਖੇ ਹੋਏ ਆ ਉਹਨਾਂ ਨੂੰ ਰਿਹਾ ਕਰੋਗੇ। ਇਹ ਗੱਲ ਕਹੀ ਹੈ। ਤੇ ਅਗਲੀ ਗੱਲ ਕਹੀ ਹੈ ਕਿ ਹਮਾਸ ਫਿਊਚਰ ਦੀ ਜਿਹੜੀ ਪੈਲਸਤੀਨ ਦੀ ਸਰਕਾਰ ਬਣਨੀ ਹੈ, ਜਦੋਂ ਆਜ਼ਾਦੀ ਮਿਲ ਗਈ, ਮਤਲਬ ਕਹਿ ਲਓ ਅਲੱਗ ਸਟੇਟ ਬਣ ਗਿਆ, ਅਲੱਗ ਦੇਸ਼ ਬਣ ਗਿਆ, ਫਿਰ ਸਰਕਾਰ ਬਣਨੀ ਹੈ, ਤੇ ਉਹਨਾਂ ਨੇ ਕਿਹਾ ਕਿ ਹਮਾਸ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੋਣਾ ਚਾਹੀਦਾ। ਮਤਲਬ ਦੇਖੋ, ਉਹਨਾਂ ਨੇ ਗੱਲ ਬੜੇ ਤਰੀਕੇ ਦੇ ਨਾਲ ਕੀਤੀ ਹੈ। ਉਹਨਾਂ ਨੇ ਟੈਰਰਿਸਟ ਬਿਲਕੁਲ ਕਿਹਾ ਹੈ ਹਮਾਸ ਨੂੰ, ਉਹਨਾਂ ਨੂੰ ਬਰੀ ਨਹੀਂ ਕਰਦੇ ਉਹ, ਪਰ ਪੈਲਸਤੀਨ ਦੇ ਲੋਕਾਂ ਦੇ ਉੱਤੇ ਹੋਇਆ ਜ਼ੁਲਮ, ਜੋ ਵੀ ਉਹਨਾਂ ਦੇ ਉੱਤੇ ਤਸ਼ੱਦਦ ਹੁਣ ਤੱਕ ਹੋਇਆ, ਉਹਨੂੰ ਵੇਖ ਕੇ ਉਹ ਕਹਿੰਦੇ ਵੀ ਟੂ ਸਟੇਟ ਸੋਲੂਸ਼ਨ ਉਸ ਧਰਤੀ ਦੇ ਉੱਤੇ ਹੱਲ ਹੈਗਾ। ਇਜ਼ਰਾਈਲ ਆਪਣਾ ਦੇਖੇ, ਇਹ ਪੈਲਸਤੀਨ ਜਿਹੜਾ ਹੈਗਾ ਉਹ ਆਪਣਾ ਦੇਖੇ। ਸੋ ਤੁਸੀਂ ਇਹ ਵੇਖੋ, ਅੱਜ ਇਹ ਗੱਲਾਂ ਦੇ ਉੱਤੇ ਤੁਸੀਂ ਜੇ ਸੋਚ ਵਿਚਾਰ ਕਰੋ ਕਿ ਵੈਸਟ ਫਾਈਵ ਆਈਜ਼ ਹੀ ਮੁਲਕ ਬਣਾਉਂਦੀ ਹੈ ਤੇ ਫਾਈਵ ਆਈਜ਼ ਹੀ ਮੁਲਕ ਤੋੜਦੀ ਹੈ। ਤੋੜੇ ਆ ਨਾ ਭਾਰਤ ਪਾਕਿਸਤਾਨ ਦਾ ਜਿਹੜਾ ਅਲੱਗ ਹੋਣਾ, ਬੰਗਲਾਦੇਸ਼ ਜਾਂ ਹੋਰ ਸ਼੍ਰੀਲੰਕਾ ਤੱਕ ਬਣਾ ਦੇਣਾ, ਜਾਂ ਇਦਾਂ ਉਦਾਂ ਹੋਰ ਦੁਨੀਆ 'ਚ ਬੜਾ ਕੁਝ ਹੋਇਆ। ਸੋ ਫਾਈਵ ਆਈਜ਼ ਦੇ ਹੱਥ ਵਸ ਅੱਜ ਵੀ ਸਾਰਾ ਕੁਝ ਹੈਗਾ, ਨਾ ਕਿ ਮੁਸਲਮਾਨ ਕੰਟਰੀਆਂ ਦੇ। ਸਾਊਦੀ ਅਰਬ, ਦੁਬਈ ਜਿਹਨੂੰ ਇਹ ਆਪਣੇ ਯੂਨਾਈਟਿਡ ਅਰਬ ਵੀ ਕਿਹਾ ਜਾਂਦਾ ਹੈ। ਸੋ ਅਰਬ ਜਿਹੜਾ ਕਿੰਨੀਆਂ ਕੰਟਰੀਆਂ ਉਹਦੇ ਵਿੱਚ ਆ ਜਾਂਦੀਆਂ, ਕਿੰਨੇ ਮੁਸਲਮਾਨ ਜਿਹੜੇ ਇਹਨਾਂ ਕੰਟਰੀਆਂ ਦੇ ਵਿੱਚ ਰਹਿੰਦੇ ਨੇ। ਸੋ ਕਿਸੇ ਦੇ ਹੱਥ ਦੇ ਵਿੱਚ ਪਾਵਰ ਨਹੀਂ ਹੈਗੀ, ਪਾਵਰ ਹੈ ਤੇ ਉਹ ਯੂਨਾਈਟਿਡ ਕਿੰਗਡਮ ਜਿਹਨੂੰ ਪੰਚ ਕਹਿ ਸਕਦੇ ਆ ਤੇ ਜਿਹੜਾ ਸਰਪੰਚ ਹੈਗਾ ਅਮਰੀਕਾ, ਇਹਨਾਂ ਦੇ ਹੱਥ ਦੇ ਵਿੱਚ ਆ। ਸੋ ਪੰਚਾਂ ਸਰਪੰਚਾਂ ਨੇ ਹੀ ਫੈਸਲੇ ਜਿਹੜੇ ਦੁਨੀਆ ਦੇ ਵਿੱਚ ਕਰਨੇ ਆ, ਕਿਹੜਾ ਕਿਹੜਾ ਮੁਲਕ ਬਣਨਾ ਹੈ, ਕਿਹੜਾ ਨਹੀਂ ਬਣਨਾ, ਕਿਹਨੂੰ ਖਤਮ ਕਰਨਾ ਹੈ, ਉਹ ਸਾਰਾ ਕੁਝ ਇਹਨਾਂ ਦੇ ਹੱਥ ਵਿੱਚ ਹੈਗਾ। ਸੋ ਇਹ ਚੀਜ਼ਾਂ ਬਹੁਤ ਸਾਰੇ ਮੁਲਕਾਂ ਨੂੰ ਸੋਚਣ ਦੀ ਵੀ ਲੋੜ ਹੈਗੀ ਆ, ਜਿਹੜੇ ਜਿਹੜੇ ਫਾਈਵ ਆਈਜ਼ ਦੇ ਨਾਲ ਜਿਹੜਾ ਹੈਗਾ ਮੱਥਾ ਲਾਈ ਬੈਠੇ ਅੱਜ, ਜਾਂ ਉਹ ਉਹ ਮਤਲਬ ਕਿ ਉਹਨਾਂ ਦਾ ਮੱਥਾ ਲਾਉਣਾ ਜਿਹੜਾ ਹੈਗਾ ਉਹ ਕਿਤੇ ਸਹੀ ਹੈ, ਜਾਂ ਫਿਰ ਭਵਿੱਖ ਦੇ ਵਿੱਚ ਉਹਨਾਂ ਨੂੰ ਵੀ ਇਸ ਤਰੀਕੇ ਦੇ ਕੋਈ ਹਾਲਾਤ ਵੇਖਣੇ ਪੈਣਗੇ ਕਿ ਉਹਨਾਂ ਦੇ ਦੇਸ਼ ਟੁੱਟਣਗੇ, ਉਹਨਾਂ ਚੋਂ ਹੋਰ ਦੇਸ਼ ਨਿਕਲਣਗੇ ਜਾਂ ਕੁਝ ਦੇਸ਼ ਜਿਹੜੇ ਹੈਗੇ ਆ ਨਵੇਂ ਬਣਨਗੇ। ਇਹ ਸਾਰਾ ਕੁਝ ਜਿਹੜਾ ਹੈਗਾ ਉਹ ਫਾਈਵ ਆਈਜ਼ ਕਿਤੇ ਵੀ ਕੁਝ ਕਰ ਸਕਦੀ ਹੈ। ਸੋ ਇਹ ਬਹੁਤ ਵੱਡੀ ਨਿਊਜ਼ ਹੈ ਇਸ ਵੇਲੇ ਦੀ ਕਿ ਯੂਨਾਈਟਿਡ ਕਿੰਗਡਮ ਰੈਕੋਗਨਾਈਜ਼ ਕਰਨ ਜਾ ਰਿਹਾ। ਫਰਾਂਸ ਨੇ ਇਹ ਗੱਲ ਪਹਿਲਾਂ ਕਰ ਦਿੱਤੀ ਹੋਈ ਹੈ ਕਿ ਅਸੀਂ ਪੈਲਸਤੀਨ ਨੂੰ ਰੈਕੋਗਨਾਈਜ਼ ਕਰਦੇ ਹਾਂ, ਤੇ ਹੁਣ ਯੂਨਾਈਟਿਡ ਕਿੰਗਡਮ ਨੇ ਇਹ ਗੱਲ ਕਹਿ ਦਿੱਤੀ ਹੈ। ਤੇ ਆਉਂਦੇ ਦਿਨਾਂ ਦੇ ਵਿੱਚ, ਆਉਂਦੇ ਮਹੀਨਿਆਂ ਦੇ ਵਿੱਚ ਇਹ ਇਹਦਾ ਮਤਲਬ ਸਿੱਧੇ ਤੌਰ ਤੇ ਹੈ ਕਿ ਪੈਲਸਤੀਨ ਆਜ਼ਾਦ ਹੋਣ ਜਾ ਰਿਹਾ। ਤੇ ਉਹਨਾਂ ਨੇ ਇੱਕ ਹੋਰ ਗੱਲ ਕਹੀ, ਮਾਫ ਕਰਨਾ ਮੈਂ ਇਹ ਭੁੱਲ ਗਿਆ, ਮੈਂ ਤੁਹਾਨੂੰ ਦੱਸ ਦਵਾਂ, ਇਜ਼ਰਾਈਲ ਨੂੰ ਵੀ ਕਿਹਾ ਕਿ ਜਲਦ ਤੋਂ ਜਲਦ ਉੱਥੇ ਸੀਜ਼ ਫਾਇਰ ਜਿਹੜਾ ਹੈਗਾ ਉਹ ਕੀਤਾ ਜਾਵੇ। ਪੈਲਸਤੀਨ ਬਣੇਗਾ ਤੇ ਉੱਥੇ ਸ਼ਾਂਤੀ ਜਿਹੜੀ ਹੈਗੀ ਆ ਹੋਣੀ ਹੈ, ਸੀਜ਼ ਫਾਇਰ ਵੀ ਉਸੇ ਦਿਨ ਹੋਊਗਾ। ਸੋ ਲੋਕਾਂ ਲੋਕ ਜਿਹੜੇ ਉੱਥੇ ਬਚੇ ਨੇ, ਜਿਹੜੇ ਗਾਜ਼ਾ ਪੱਟੀ ਦੇ ਵਿੱਚ ਫਲਸਤੀਨੀ ਲੋਕ ਜਿਹੜੇ ਹੁਣ ਬਚੇ ਹੋਏ ਨੇ, ਉਹਨਾਂ ਦੀਆਂ ਜਾਨਾਂ ਜਿਹੜੀਆਂ ਨੇ ਨਹੀਂ ਜਾਣਗੀਆਂ। ਪਹਿਲਾਂ ਬਹੁਤ ਮੌਤਾਂ ਹੋ ਚੁੱਕੀਆਂ, ਸੱਤਰ ਅੱਸੀ ਹਜ਼ਾਰ ਮੌਤ ਕਹਿੰਦੇ ਆ ਉੱਥੇ ਹੋ ਚੁੱਕੀ ਹੈ, ਹੋ ਸਕਦਾ ਲੱਖ ਵੀ ਹੋਵੇ, ਕਈ ਵਾਰੀ ਡਾਟੇ ਵੀ ਗਲਤ ਹੁੰਦੇ ਨੇ। ਸੋ ਮਤਲਬ ਕਹਿਣ ਦਾ ਇਹ ਸ਼ਾਂਤੀ ਉਸ ਦਿਨ ਉੱਥੇ ਆ ਜਾਣੀ ਹੈ ਜਿਸ ਦਿਨ ਇਹ ਅਲੱਗ ਸਟੇਟ ਜਿਹੜੀ ਘੋਸ਼ਿਤ ਕਰ ਦਿੱਤੀ ਜਾਣੀ ਹੈ। ਜੀ
ਹਾਂਜੀ, ਦਿਲ ਤੋਂ ਧੰਨਵਾਦ ਕਰਦੇ ਹਾਂ। ਜਿੱਦਾਂ ਹੀ ਕੋਈ ਜੀਓ ਪੋਲੀਟਿਕਸ ਕੋਈ ਖਬਰ ਆਉਂਦੀ ਹੈ, ਇੰਟਰਨੈਸ਼ਨਲ ਬਿਹੇਵੀਅਰ ਦੀ ਗੱਲ ਆਉਂਦੀ ਹੈ, ਤੁਸੀਂ ਸਭ ਤੋਂ ਪਹਿਲਾਂ ਪਹੁੰਚਦੇ ਹੋ ਚੈਨਲ ਦੇ ਉੱਤੇ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਦੇ ਹੋ ਅਤੇ ਸਹੀ ਜਾਣਕਾਰੀ ਦਰਸ਼ਕਾਂ ਦੇ ਅੱਗੇ ਜਾਣਕਾਰੀ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹੋ। ਧੰਨਵਾਦ ਸਾਨੂੰ ਜੁੜਨ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।